ਹਾਂਜੀ, ਸਰਬਜੀਤ ਸਿੰਘ ਜੀ।
ਹਾਂਜੀ।
ਇਹ ਤੁਹਾਡੇ ਕੋਲ ਕਿੰਨੇ ਡੌਗ ਆ?
ਇਹ ਮੇਰੇ ਕੋਲ ਡੌਗ ਨੇ ਤਕਰੀਬਨ 12 ਵਾ।
12 ਡੌਗ ਨੇ, ਅੱਛਾ ਜੀ।
ਹਾਂ, 12 ਡੌਗ।
ਤੇ ਕੀ ਗੱਲ ਆ, ਤੁਸੀਂ ਉੱਥੇ ਤਰਨ ਤਾਰਨ ਤੋਂ ਲੁਧਿਆਣੇ ਇਲਾਜ ਕਰਾਉਂਦੇ ਪਏ ਹੋ?
ਵੇਖੋ ਜੀ, ਜਿਹੜਾ ਲੋਕਲ ਜ਼ਿਲ੍ਹੇ ਦੇ ਵਿੱਚ ਇਲਾਜ ਹੁੰਦਾ ਵਾ ਨਾ, ਉਹ ਮਤਲਬ ਜੇ ਤੇ ਆਪਾਂ ਜਿੰਨਾ ਕੁ ਦੱਸਤਾ, ਓਨੀ ਕੁ ਦਵਾਈ ਮਿਲਣੀ ਆ। ਇੱਥੇ ਉੱਦਾਂ ਦਵਾਈ ਨਹੀਂ ਦਿੱਤੀ ਜਾਂਦੀ। ਇੱਥੇ ਯੂਨੀਵਰਸਿਟੀ ਲੁਧਿਆਣੇ ਸਾਰੇ ਟੈਸਟ ਹੋਣਗੇ। ਜਿਹੜਾ ਵੀ ਤੁਸੀਂ ਦੁੱਖ ਦੱਸੋਗੇ, ਉਹਨਾਂ ਤੁਹਾਡੇ ਦੱਸਣ ਦੇ ਮੁਤਾਬਕ ਦਵਾਈ ਨਹੀਂ ਦੇਣੀ। ਪਹਿਲਾਂ ਟੈਸਟ ਰਿਪੋਰਟਾਂ ਹੋਣਗੀਆਂ, ਉਸ ਤੋਂ ਬਾਅਦ ਜਿਹੜੀ ਇਹਦੀ ਦਵਾਈ ਜਿਹੜੀ ਆ ਦਿੱਤੀ ਜਾਊਗੀ। ਇਹਦਾ ਲੀਵਰ ਦਾ ਹੁਣ ਚੱਲਣ ਡਿਆ ਵਾ। ਮੇਰੇ ਤਕਰੀਬਨ ਪੰਜ ਛੇ ਡੌਗ ਜਿਹੜੇ ਇੱਥੋਂ ਆ ਚੁੱਕੇ ਦਵਾਈ ਦੇ।
ਠੀਕ ਹੈ ਜੀ। ਅਸੀਂ ਇਹ ਵੀ ਸੁਣਿਆ ਤੁਸੀਂ ਆਪਣੇ ਬੱਚਿਆਂ ਲਈ ਤਾਂ ਏਸੀ ਲਵਾਇਆ ਨਹੀਂ, ਇਹਨੇ ਡੋਗਾਂ ਵਾਸਤੇ ਏਸੀ ਲਵਾਇਆ ਹੋਇਆ। ਇਹ ਸੱਚ ਗੱਲ ਆ?
ਬਿਲਕੁਲ ਜੀ, ਬਿਲਕੁਲ, ਇਹ ਸੱਚ ਵਾ ਕਿ ਜਿਹੜਾ ਡੌਗ ਬਿਮਾਰ ਹੁੰਦੇ ਸੀ ਨਾ, ਹਾਂਜੀ, ਗਰਮੀ ਦਾ ਕਰਕੇ, ਠੀਕ, ਇਹ ਫਿਰ ਤਾਂ ਕਰਕੇ ਮੈਂ ਇਹਨਾਂ ਵਾਸਤੇ ਏਸੀ ਲਵਾਤਾ ਹੈ।
ਠੀਕ ਹੈ ਜੀ।
ਹਾਂਜੀ। ਬਾਕੀ ਇਹ ਆ ਵੀ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਇਹ ਡੌਗ ਨੇ, ਹਾਂਜੀ, ਇਹਨਾਂ ਦੀ ਕਦਰ ਕਰੋ ਜਿੰਨੀ ਵੀ ਕੀਤੀ ਜਾਂਦੀ ਆ। ਮਤਲਬ ਅਸਲੀ ਦਸਵੰਧ ਜਿਹੜਾ ਨਾ, ਬੇਜ਼ਬਾਨ ਦੀ ਸੇਵਾ ਤੇ ਬੇਜ਼ਬਾਨ ਦੀ ਦਵਾਈ ਤੇ ਲਾਓਗੇ ਤੇ ਮੈਂ ਨਹੀਂ ਮੰਨਦਾ ਕਿ ਤੁਹਾਨੂੰ ਕੋਈ ਦੁੱਖ ਜ਼ਿੰਦਗੀ ਦੇ ਵਿੱਚ ਭੁਗਤਣਾ ਪਵੇ। ਹੁਣ ਮੇਰੇ ਕੋਲ 12 ਡੌਗ ਆ, ਜਿਹਦੇ ਵਿੱਚੋਂ ਛੇ ਤੋਂ ਸੱਤ ਡੌਗ ਜਿਹੜੇ ਆ, ਯੂਨੀਵਰਸਿਟੀ ਉਹਨਾਂ ਦਾ ਇਲਾਜ ਚੱਲ ਚੁੱਕਾ ਵਾ। ਇੱਕ ਮੇਰੇ ਕੋਲ ਡੌਗ ਸੀ, ਉਹਦਾ 1,40,000 ਰੁਪਈਆ ਲੱਗਾ ਸੀ, ਉਹਦੀ ਨਵੇਂ ਸਾਲ ਵਾਲੇ ਦਿਨ ਡੈਥ ਹੋ ਗਈ।
ਠੀਕ ਹੈ।
ਹੁਣ ਮੈਂ ਇਹ ਡੌਗ ਦਾ ਵੀ ਜਿਹੜਾ ਲੀਵਰ ਖਰਾਬ ਸੀ ਤੇ ਇਹਦੀ ਅੱਜ ਛੇਵਾਂ ਹਫ਼ਤਾ।
ਠੀਕ ਹੈ ਜੀ।
ਤੇ ਛੇਵਾਂ ਹਫ਼ਤਾ ਵਾ, 6 ਤੋਂ 7,000 ਰੁਪਈਏ ਦਾ ਮੇਰਾ ਗੱਡੀ ਖਰਚਾ ਪਾ ਕੇ 7-8 ਹਜ਼ਾਰ ਰੁਪਈਆ ਹਫ਼ਤੇ ਦਾ ਖਰਚਾ।
ਹਫ਼ਤੇ ਦਾ ਖਰਚਾ ਬਚਦਾ ਇੱਕ
ਹਾਂ, ਤੇ ਜਿਹੜੇ ਲੋਕ 10-10 ਹਜ਼ਾਰ ਦਾ ਡੌਗ ਵੇਚਦੇ, ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਵਪਾਰ ਨਾ ਕਰੋ ਬੇਜ਼ਬਾਨੇ ਦਾ। ਜੇ ਇਹਨਾਂ ਨੂੰ ਬੱਚਿਆਂ ਵਾਂਗੂ ਰੱਖਿਆ ਤੇ ਬੱਚਿਆਂ ਵਾਂਗੂ ਪਿਆਰ ਕਰੋ ਤੇ ਬਿਜ਼ਨਸ ਨਾ ਕਰੋ ਇਹਨਾਂ ਤੇ। ਜੇ ਬਿਜ਼ਨਸ ਕਰਨਾ ਵਾ ਤੇ ਫਿਰ ਆਪਦੇ ਬੱਚੇ ਕਿਉਂ ਨਹੀਂ ਤੁਸੀਂ ਲੋਕ ਵੇਚਦੇ? ਇੱਕ ਬੰਨੇ ਅਸੀਂ ਆਹਨੇ ਅਸੀਂ ਬੱਚਿਆਂ ਵਾਂਗੂ ਰੱਖਿਆ, ਜੇ ਤੁਸੀਂ ਬੱਚਿਆਂ ਵਾਂਗੂ ਰੱਖਿਆ ਫਿਰ ਬੱਚਿਆਂ ਨੂੰ ਵੇਚੀਦਾ ਥੋੜ੍ਹੀ ਆ। ਮੈਂ ਹੁਣ ਮੇਰੇ ਕੋਲ ਜਿੰਨੇ ਵੀ ਡੌਗ ਵਾ, ਮੈਂ ਆਪਣਾ ਇਹਨਾਂ ਦਾ ਇਲਾਜ ਵੀ ਵਧੀਆ, ਖਾਣ ਪੀਣ ਵਧੀਆ। ਹੁਣ ਇਹਦਾ ਜੇ ਅੱਜ ਡੌਗ ਦਾ ਮੈਂ ਸਾਰਾ ਹਿਸਾਬ ਲਾਵਾਂ ਤੇ ਇਹਦਾ ਆਹ ਛੇਵਾਂ ਹਫ਼ਤਾ ਤੇ 7 ਤੋਂ 8 ਹਜ਼ਾਰ ਰੁਪਈਆ ਖਰਚਾ। ਇਹ ਅੱਜ ਮੇਰਾ 48,000 ਰੁਪਈਏ ਦਾ ਡੌਗ ਵਾ। ਇਹ ਦਵਾਈ ਦਾ ਮੈਂ ਖਰਚਾ ਪਾਵਾਂ ਤੇ 48,000 ਰੁਪਈਏ ਦਾ ਮੇਰਾ ਇਹ ਡੌਗ ਵਾ।
ਇਸ ਡੌਗ ਤੇ ਖਰਚਾ ਪੈ ਗਿਆ।
ਹਾਂ, ਬਾਕੀ ਮੈਨੂੰ ਕਿਸੇ ਦਾ ਕੋਈ ਮਤਲਬ ਇਹ ਨਹੀਂ ਆ ਵੀ ਮੈਨੂੰ ਕੋਈ ਦਿੰਦਾ ਵਾ, ਮੈਂ ਆਪਦੀ ਕਿਰਤ ਕਮਾਈ ਦੇ ਵਿੱਚੋਂ ਜਿਹੜਾ ਵਾ ਮੈਂ ਇਹਨਾਂ ਦਾ ਇਲਾਜ ਕਰਾਉਂਦਾ।
ਆਪਣੀ ਜਿਹੜੀ ਕਿਰਤ ਕਮਾਈ ਦੇ ਵਿੱਚੋਂ ਤੁਸੀਂ ਇਹਨਾਂ ਦਾ ਇਲਾਜ ਕਰਦੇ?
ਹਾਂ, ਮੈਂ ਆਪਦੀ ਕਮਾਈ ਚੋਂ ਇਲਾਜ ਕਰਾਉਂਦਾ ਵਾ। ਬਾਕੀ ਮੈਂ ਤੇ ਇਹ ਕਹਿਣਾ ਵਾ ਕਿ ਵੀ ਜੇ ਮੇਰੇ ਨਾਲ ਸੇਵਾ ਕਰਨ ਵਾਲੇ ਸੰਜੋਗੀ ਰਲਣ ਤੇ ਇਸ ਚੀਜ਼ ਨੂੰ ਜਿਹੜਾ ਵਾ ਸੰਸਥਾ ਲੈਵਲ ਤੇ ਰਜਿਸਟਰ ਕਰਾ ਕੇ ਪੰਜਾਬ ਲੈਵਲ ਤੇ, ਤੇ ਜਿਹੜੇ ਗੱਡੀਆਂ ਥੱਲੇ ਇਹਨਾਂ ਦੀਆਂ ਮੌਤਾਂ ਹੁੰਦੀਆਂ ਵਾ, ਉਹ ਨਾ ਹੋਣ। ਸਹੀ ਇਹਨਾਂ ਦੀ ਜ਼ਿੰਦਗੀ ਜਿਹੜੀ ਆ, ਇਹਨਾਂ ਨੂੰ ਜੀਣ ਦਾ ਹੱਕ ਮਿਲ ਸਕਦਾ ਵਾ, ਜੇ ਲੋਕ ਇਹਨਾਂ ਦੀ ਕਦਰ ਕਰਨ।